ਗੁਲਜਾਰ ਸਿੰਘ ਸੰਧੂ ਜੀ ਦੀ ਕਹਾਣੀ ਤਵਿਆਂ ਦਾ ਮੁੱਤ ਬੰਨਾ ਮੋਰਾਵਾਲੀਆਂ ਸਤਵੰਤ ਵੀ ਇਸੇ ਤਰ੍ਹਾਂ ਬੁਲਾਇਤ ਗਿਆ ਸੀ ਉਸਤੇ ਮਾਪਿਆਂ ਨੇ ਕਰਾਇਆ ਪਰਨ ਸਮੇ ਆਪਣੀ ਸਾਰੀ ਜੱਦੀ ਜ਼ਮੀਨ ਗਹਿਣੇ ਧਰ ਦਿੱਤੀ ਸੀ ਜ਼ਮੀਨ ਦਾ ਕੀ ਸੀ ਸਤਵੰਤ ਦੀ 2 ਮਹੀਨਿਆਂ ਦੀ ਕਮਾਈ ਨਾਲ ਛੁਡਵਾਈ ਜਾ ਸਕਦੀ ਸੀ ਸਤਵੰਤ ਹੈ ਵੀ ਕਿਸਮਤ ਵਾਲਾ ਸੀ ਉਸ ਨੂੰ ਬਰਮਿੰਗਮ ਦੇ ਵਿਸ਼ਾਲ ਵਿਦਿਆਲੇ ਵਿੱਚ ਅਧਿਆਪਕ ਦੀ ਨੌਕਰੀ ਮਿਲ ਗਈ ਸੀ ਮੇਲੇ ਸਮੇਂ ਦੀ ਵਰਤੋਂ ਲਈ ਉਸ ਨੇ ਪੰਜਾਬੀ ਸਕੂਲ ਖੋਲ ਰੱਖਿਆ ਸੀ ਜਿਸ ਤੇ ਕਾਰਨ ਉਸ ਦੀ ਬਰਮਿੰਗਮ ਵਿੱਚ ਬੜੀ ਇੱਜ਼ਤ ਸੀ ਉਸ ਦੇ ਪਿਓ ਸੰਤਾ ਸਿੰਘ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਉਸ ਦਾ ਪੁੱਤਰ ਵਿਦੇਸ਼ ਵਿੱਚ ਇੱਜ਼ਤ ਬਣਾਈ ਬੈਠਾ ਸੀ ਪਰ ਉਸ ਨੂੰ ਇਹ ਦੁੱਖ ਸੀ ਕਿ ਉਹ ਲੋਕਾ ਜਿੰਨੇ ਪੈਸੇ ਨਹੀਂ ਸੀ ਕਮਾ ਸਕਦਾ ਤੇ ਇੱਧਰ ਉੱਧਰ ਰੁੱਝਾ ਰਹਿਣ ਕਾਰਨ ਵਿਆਹ ਦਾ ਵੀ ਨਹੀਂ ਸੀ ਨਾ ਲੈਂਦਾ ਜੇ ਸੰਤਾ ਸਿੰਘ ਦੇ ਦੂਜਾ ਪੁੱਤਰ ਹੁੰਦਾ ਤਾਂ ਉਸੇ ਨੂੰ ਵਿਆਹ ਲੈਂਦਾ ਉਸ ਦੀ ਔਲਾਦ ਹੁੰਦੀ ਕੁੱਲ ਦਾ ਨਾਂ ਜਾਰੀ ਰਹਿੰਦਾ ਸੰਤਾ ਸਿੰਘ ਦਾ ਜੋਟੀਦਾਰ ਬੂਟਾ ਸਿੰਘ ਜਿਸ ਨੂੰ ਪਿੰਡ ਵਿੱਚ ਸਭ ਤੋਂ ਵੱਡਾ ਹੋਣ ਕਾਰਨ ਬਾਬਾ ਕਹਿੰਦੇ ਸਨ ਇਸ ਸੋਚਣੀ ਨਾਲ ਸਹਿਮਤ ਹੈ ਵੀ ਸੀ ਤੇ ਨਹੀਂ ਵੀ ਜਸ ਤਾਂ ਔਲਾਦ ਦੇ ਝਮੇਲਿਆਂ ਤੋਂ ਬਿਨਾਂ ਵੀ ਖੱਟਿਆ ਜਾ ਸਕਦਾ ਸੀ ਉਸ ਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ ਕਿ ਸਤਵੰਤ ਪ੍ਰਾਏ ਦੇਸ਼ ਵਿੱਚ ਇੱਜ਼ਤ ਨਾਲ ਰਹਿ ਰਿਹਾ ਸੀ ਫਿਰ ਵੀ ਉਹ ਆਪਣੀ رائے ਸੰਤਾ ਸਿੰਘ ਦੇ ਨਾਲ ਹੀ ਰੱਖਦਾ ਸੰਤਾ ਸਿਆਂ ਤੇਰਾ ਮੁੰਡਾ ਨਿਰਾ ਸਾਧੂ ਐ। ਬਾਬੇ ਨੇ ਪਹਿਲੀ ਵਾਰ ਵਿਲੈਤ ਤੋਂ ਆਏ ਸਤਵੰਤ ਨੂੰ ਸੁਣਾ ਕੇ ਉਸਤੇ ਪਿਓ ਨੂੰ ਕਿਹਾ ਸੀ। ਗੁੜਮੀਨਾ ਬੇਗਾਨੇ ਪੁੱਤਰ ਕਾਹਨੂੰ ਕਿਸੇ ਦੀ ਕਦਰ ਕਰਦੇ ਹਨ? ਉਸਨੇ ਦਲੀਲ ਦਿੱਤੀ ਸੀ। ਫਿਰ ਉਹ ਸਤਵੰਤ ਨਾਲ ਵਿਲੈਤ ਦੀਆਂ ਗੱਲਾਂ ਕਰਦਾ ਰਿਹਾ। ਪੌਣ ਪਾਣੀ ਦੀਆਂ ਕਮਾਈਆਂ ਦੀਆਂ ਮੇਮਾਂ ਦੀਆਂ। ਬਾਬੇ ਬੂਟਾ ਸਿੰਘ ਨੂੰ ਮਿਲ ਕੇ ਸਤਵੰਤ ਨੂੰ ਉਚੇਚੀ ਖੁਸ਼ੀ ਹੁੰਦੀ। ਬਾਬੇ ਦੇ ਪ੍ਰਸ਼ਨਾਂ ਵਿੱਚ ਬਾਹਰਲੀ ਸੱਭਿਆਤਾ ਤੇ ਬਾਹਰਲੇ ਲੋਕਾਂ ਬਾਰੇ ਜਾਣਕਾਰੀ ਦੀ ਭੁੱਖ ਤਾਂ ਹੁੰਦੀ। ਪਰ ਈਰਖਾ ਨਹੀਂ ਇਹ ਗੱਲ ਮੋਰਾਵਾਲੀ ਦੇ ਬਾਕੀ ਲੋਕਾਂ ਨਾਲੋਂ ਹੀ ਨਹੀਂ ਸਗੋ ਸਤਵੰਤ ਦੇ ਹੋਰ ਰਿਸ਼ਤੇਦਾਰਾਂ ਨਾਲੋਂ ਵੀ ਵੱਖਰੀ ਸੀ ਨਹੀਂ ਤਾਂ ਸਤਵੰਤ ਜਿੱਥੇ ਵੀ ਜਾਂਦਾ ਉਸਦੇ ਚਾਚੇ ਤਾਏ ਮਾਮੇ ਮਾਸੀਆਂ ਉਸਦੀ ਆਮਦਨ ਦਾ ਟਾਕਰਾ ਕਿਸੇ ਹੋਰ ਦੀ ਆਮਦਨ ਨਾਲ ਕਰਕੇ ਤਰਸ ਈਰਖਾ ਜਿਤਾਉਣ ਲੱਗ ਜਾਂਦੇ ਇੱਕ ਬਾਬਾ ਬੂਟਾ ਸਿੰਘ ਸੀ ਜਿਸ ਨੂੰ ਕਿਸੇ ਤਰ੍ਹਾਂ ਦਾ ਲਾਲਚ ਨਹੀਂ ਸੀ ਉਹ ਕੇਵਲ ਖੁਸ਼ੀ ਦੇਣ ਦਾ ਚਾਹਵਾਨ ਸੀ ਜਾਂ ਖੁਸ਼ੀ ਲੈਣ ਦਾ ਇੱਕ ਵਾਰ ਨਹੀਂ ਹਰ ਵਾਰ ਇਸੇ ਤਰ੍ਹਾਂ ਹੋਇਆ ਸੀ ਜੇ ਪਹਿਲੀ ਵਾਰੀ ਸਤਵੰਤ ਦੇ ਪਿੰਡ ਆਉਣ ਤੇ ਬਾਬੇ ਨੇ ਸਤਵੰਤ ਦੀ ਬਾਹਰਲੇ ਦੇਸ਼ਾਂ ਵਿੱਚ ਇੱਜ਼ਤ ਦੀ ਗੱਲ ਕੀਤੀ ਸੀ ਤਾਂ ਦੂਜੀ ਵਾਰੀ ਉਸਦੇ ਮੇਮ ਵਿਆਹ ਲਿਆਉਣ ਉੱਤੇ ਮੇਮ ਦੀ ਖੁਸ਼ੀ ਦੀ ਜਿਵੇਂ ਸਤਵੰਤ ਨੇ ਮੇਮ ਨੂੰ ਵਿਆਹ ਕੇ ਅੰਗਰੇਜ਼ਾਂ ਦੀ ਆਪਣੇ ਉੱਤੇ 100 ਵਰਿਆਂ ਦੀ ਹਕੂਮਤ ਦਾ ਬਦਲਾ ਲੈ ਲਿਆ ਹੋਵੇ ਪਿਛਲੇ ਜਨਮ ਵਿੱਚ ਸੁੱਚੇ ਮੋਤੀ ਪੋਨ ਕੀਤੇ ਨੇ ਸਤਵੰਤ ਸਿਆਂ ਤੇ ਬਾਬੇ ਨੇ ਮੇਮ ਵਿਆਹ ਲਿਆਉਣ ਦਾ ਤਤ ਕੱਢਿਆ ਸੀ ਅਗਲੀ ਵਾਰ ਸਤਵੰਤ ਪਿੰਡ ਗਿਆ ਤਾਂ ਉਸ ਨੂੰ ਜ਼ਮੀਨ ਖਰੀਦਣ ਉਸ ਵਿੱਚ ਟਿਊਬਵੈੱਲ ਲਾਉਣ ਅਤੇ ਵੱਧ ਉਪਚ ਦੇਣ ਵਾਲੇ ਮਦਰੀ ਕਣਕ ਬੀਜਣ ਦਾ ਇੰਨਾ ਕੰਮ ਸੀ ਕਿ ਉਹ ਨਾ ਕਿਸੇ ਰਿਸ਼ਤੇਦਾਰ ਨੂੰ ਮਿਲਿਆ ਤੇ ਨਾ ਹੀ ਪਿੰਡ ਦੇ ਉਹਨਾਂ ਲੋਕਾਂ ਨੂੰ ਜਿਹੜੇ ਉਸ ਨੂੰ ਆਪ ਮਿਲਣ ਨਹੀਂ ਸਨ ਆਏ। ਬਾਬਾ ਬੂਟਾ ਸਿੰਘ ਆਪਣੇ ਵੋਤੇ ਲਈ ਪਿੱਪਲ ਦੇ ਪੱਤੇ ਵੱਢਦੇ ਆਂ ਪਿੱਪਲ ਤੋਂ ਡਿੱਗ ਕੇ ਚੂਲਾ ਹਿਲਾ ਬੈਠਾ ਸੀ ਜਿਸ ਦੇ ਕਾਰਨ ਉਹ ਤੁਰਨ ਫਿਰਨ ਤੋਂ ਅਸਮਰੱਥ ਸੀ। ਸੰਤਾ ਸਿੰਘ ਦੇ ਮੁੰਡੇ ਨੇ ਜਿਹੜੀ ਮਦਰੀ ਕਣਕ ਦਾ ਬੀਜ ਪੀਜਿਆ ਉਹ ਕਿੰਨਾ ਕੁ ਛਾੜ ਦੇ ਦਿੰਦਾ ਇਹ ਅਤੇ ਇਸ ਤਰ੍ਹਾਂ ਦੇ ਅਨੇਕ ਪ੍ਰਸ਼ਨ ਆਪਣੇ ਮਨ ਵਿੱਚ ਲੈ ਬਾਬਾ ਬਾਹਰਲੇ ਬਾੜੇ ਵਿੱਚ ਬੈਠਾ ਰੱਬ ਦੇ ਨਾਮ ਦੀ ਮਾਲਾ ਫੇਰਦਾ ਰਹਿੰਦਾ ਉਹਨਾਂ ਦਾ ਬਾੜਾ ਵੀ ਪਿੰਡ ਦੇ ਉਸ ਪਾਸੇ ਸੀ ਜਿੱਧਰ ਨਾ ਪੱਠੀ ਖੂਹ ਦਰਵਾਜ਼ੇ ਲਈ ਲੰਗਾ ਸੀ ਤੇ ਨਾ ਫਿਰਨੀ ਜਾਂ ਸਕੂਲ ਲਈ ਸਤਵੰਤ ਐਤ ਕੀ ਬਹੂ ਨਹੀਂ ਲੈ ਕੇ ਆਇਆ ਇੱਕ ਦਿਨ ਉਸੇ ਨੇ ਸੁਹਾਗਾ ਮੰਗੜਾਏ ਸੰਤਾ ਸਿੰਘ ਨੂੰ ਪੁੱਛਿਆ ਕਹਿੰਦਾ ਉਸ ਨੂੰ ਛੁੱਟੀਆਂ ਨਹੀਂ ਸਨ ਨਾਲੇ ਬਲਾਇਤੋਂ ਆਉਣ ਜਾਣ ਦਾ ਕਿਰਾਇਆ ਕਿਹੜਾ ਥੋੜਾ ਏ ਪੂਰੇ 5000 ਲੱਗ ਜਾਂਦੇ ਨੇ ਸੰਤਾ ਸਿੰਘ ਨੇ ਉੱਤਰ ਦਿੱਤਾ ਕੋਈ ਨਿਆਣਾ ਨਿੱਕਾ ਬਾਬੇ ਨੇ ਅਗਲਾ ਪ੍ਰਸ਼ਨ ਕੀਤਾ ਨਿਆਣੇ ਨਿੱਕੇ ਵੱਲੋਂ ਹਾਲੇ ਤਾਈ ਤਾਂ ਚੁੱਪੀ ਐ ਅੱਗੋਂ ਪ੍ਰਮਾਤਮਾ ਦੇ ਘਰ ਦਾ ਕੋਈ ਪਤਾ ਨਹੀਂ ਸੰਤਾ ਸਿੰਘ ਸੁਹਾਗਾ ਚੁੱਕ ਕੇ ਇਉਂ ਖਿਸਕ ਗਿਆ ਜਿਵੇਂ ਕੋਈ ਚੋਰ ਖਿਸਕਦਾ ਹੈ ਬਲਾਇਤ ਨੂੰ ਮੁੜਨ ਤੋਂ ਇੱਕ ਦਿਨ ਪਹਿਲਾਂ ਸਤਵੰਤ ਬਾਬੇ ਨੂੰ ਮਿਲਣ ਗਿਆ ਸਮਾਂ ਇੰਨਾ ਥੋੜਾ ਸੀ ਕਿ ਨਾ ਬਾਬੇ ਬੁੱਟਾ ਸਿੰਘ ਦਾ ਹੀ ਚਾਹ ਪੂਰਾ ਹੋਇਆ ਸੀ ਤੇ ਨਾ ਹੀ ਸਤਵੰਤ ਦਾ ਬਾਬੇ ਦੀ ਜ਼ਿੰਦਗੀ ਦਾ ਕੀ ਭਰੋਸਾ ਸੀ ਸਤਵੰਤ ਨੇ ਹੁਣ ਪਤਾ ਨਹੀਂ ਕਦੋਂ ਆਉਣਾ ਸੀ ਸਤਵੰਤ ਥੋੜੇ ਦਿਨਾਂ ਲਈ ਫਿਰ ਆ ਗਿਆ ਹੁਣ ਉਸ ਦਾ ਇੰਗਲੈਂਡ ਤੋਂ ਮਨ ਭਰ ਗਿਆ ਸੀ ਜਿੱਥੇ ਭਾਰਤੀਆਂ ਤੇ ਕਾਲੇ ਲੋਕਾਂ ਲਈ ਨਫ਼ਰਤ ਬਹੁਤ ਵੱਧ ਗਈ ਸੀ ਭਾਰਤੀਆਂ ਨੇ ਦਿਨ ਰਾਤ ਕੰਮ ਕਰਕੇ ਉੱਥੇ ਦੇ ਵਸਨੀਕਾਂ ਲਈ ਮਜ਼ਦੂਰੀ ਦੇ ਰਸਤੇ ਬੰਦ ਕਰ ਦਿੱਤੇ ਸਨ ਉਹ ਐਨੇ ਪੈਸੇ ਕਮਾ ਲੈਂਦੇ ਸਨ ਕਿ ਆਪਣੇ ਨਾਲ ਕੰਮ ਕਰਨ ਵਾਲੇ ਅੰਗਰੇਜ਼ ਮਜ਼ਦੂਰਾਂ ਨੂੰ ਮੁੱਲ ਲੈ ਸਕਦੇ ਸਨ ਇਹਨਾਂ ਲਈ ਉਹਨਾਂ ਦੀ ਘਿਰਣਾ ਕੁਦਰਤੀ ਵੀ ਸੀ ਤੇ ਜਾਇਜ਼ ਵੀ ਸਤਵੰਤ ਨੇ ਸੋਚਿਆ ਕਿ ਹੁਣ ਉਹ ਆਪਣੇ ਹੀ ਦੇਸ਼ ਕਿਸੇ ਕੰਮ ਦਾ ਪ੍ਰਬੰਧ ਕਰੇਗਾ ਇੰਗਲੈਂਡ ਵਿੱਚ ਰਹਿੰਦੇ ਪੰਜਾਬੀਆਂ ਬਾਰੇ ਉਸਦੀ ਜਲੰਧਰ ਰੇਡੀਓ ਦੇ ਸਟੇਸ਼ਨ ਡਾਇਰੈਕਟਰ ਨਾਲ ਵੀ ਗੱਲ ਹੋਈ ਜਿਸ ਬਾਰੇ ਉਸ ਨੂੰ ਰੇਡੀਓ ਤੇ ਬੋਲਣ ਦਾ ਮੌਕਾ ਮਿਲਿਆ ਐਤਕੀ ਸਤਵੰਤ ਦਾ ਬਹੁਤਾ ਸਮਾਂ ਦਿੱਲੀ ਪਟਿਆਲਾ ਚੰਡੀਗੜ੍ਹ ਜਲੰਧਰ ਤੇ ਅੰਮ੍ਰਿਤਸਰ ਘੁੰਮਦਿਆਂ ਹੀ ਲੰਘ ਗਿਆ ਬਾਬੇ ਬੁੱਟਾ ਸਿੰਘ ਨਾਲ ਖੁੱਲੀ ਮੁਲਾਕਾਤ ਦਾ ਫੇਰ ਕੋਈ ਢੰਗ ਨਾ ਲੱਗਿਆ ਕਿਸੇ ਦਿਨ ਜਦਰਾ ਵੇਲੇ ਸਰਕਾਰ ਪਹੁੰਚ ਕੇ ਆਪਣੇ ਬਾਬੇ ਨੂੰ ਹੀ ਮੇਲ ਆਉਂਦਾ ਉਸਦੇ ਪਿਓ ਨੇ ਇੱਕ ਦਿਨ ਰਾਤ ਦੀ ਰੋਟੀ ਖਾਂਦੇ ਨੂੰ ਕਿਹਾ ਕਈ ਵਾਰ ਚੇਤੇ ਕਰ ਚੁੱਕਾ ਏ ਵਿਚਾਰਾ ਸੰਤ ਸਿੰਘ ਦੇ ਕਹਿਣ ਵਿੱਚ ਹਿਰਕ ਸੀ ਇਹ ਹਿਰਕ ਸਿਰਫ ਬਾਬੇ ਵੱਲੋਂ ਹੀ ਨਹੀਂ ਉਸਤੇ ਆਪਣੇ ਵੱਲੋਂ ਵੀ ਸੀ ਜਿਸ ਦਿਨ ਦਾ ਆਇਆ ਸੀ ਇੱਕ ਦਿਨ ਵੀ ਮਾਪਿਓ ਕੋਲ ਚੈਨ ਨਾਲ ਨਹੀਂ ਸੀ ਬੈਠਿਆ ਐਤਕੀ ਤਾਂ ਬੜੀ ਹੀ ਰੂਹ ਕਰਦੀ ਸੀ ਤੈਨੂੰ ਮਿਲਣ ਲਈ ਸਤਵੰਤ ਸਿਆ ਬਾਬੇ ਨੇ ਸਤਵੰਤ ਨੂੰ ਮੰਜੀ ਉੱਤੇ ਬਿਠਾਉਂਦੇ ਆ ਕਿਹਾ ਹੁਣ ਤਾਂ ਦਮਿਆ ਦਾਵੀ ਭਰੋਸਾ ਨਹੀਂ ਹੋਰ ਸੁਣਾ ਬਹੂ ਦਾ ਕੀ ਹਾਲ ਹੈ ਕੋਈ ਨਿਆਣਾ ਨਿੱਕਾ ਬਹੂ ਤਕੜੀ ਐ ਬਾਬਾ ਨਿਆਣਾ ਨਿੱਕਾ ਕੋਈ ਹੈ ਹੀ ਨਹੀਂ ਸਭ ਠੀਕ ਹੀ ਠੀਕ ਐ ਤੂੰ ਦੱਸ ਸਰਦੀਆਂ ਚ ਚੂਲਾ ਦਰਦ ਤਾਂ ਨਹੀਂ ਕਰਦਾ ਜੇ ਬਹੁਤੀ ਦਰਦ ਹੁੰਦੀ ਹੋਵੇ ਤਾਂ ਮਲਮ ਲਾਉਣ ਨਾਲ ਰਾਤ ਲੰਘ ਜਾਂਦੀ ਐ ਮੈਂ ਜਲੰਦਰੋਂ ਫੜ ਲਿਆਵਾਂਗਾ ਸਤਵੰਤ ਨੇ ਬਾਬੇ ਦਾ ਦੁੱਖ ਵੰਡਾਉਣਾ ਚਾਹਿਆ ਬਾਬੇ ਦੀ ਸੁਣ ਕੇ ਤੇ ਆਪਣੀ ਸੁਣਾ ਕੇ ਸਤਵੰਤ ਨੂੰ ਸਦਾ ਖੁਸ਼ੀ ਹੁੰਦੀ ਸੀ ਜਿਹੜੀ ਉਹ ਪਿਛਲੀ ਵਾਰੀ ਵੀ ਨਹੀਂ ਸੀ ਲੈ ਸਕਿਆ ਦਰਦ ਤਾਂ ਕੀ ਹੈ ਇਹ ਤਾਂ ਹੁਣ ਹਟਦੀ ਨਹੀਂ ਦੀਂਦੀ ਮੈਂ ਤਾਂ ਤੇਰੇ ਬਾਰੇ ਸੋਚਦਾ ਰਹਿਣਾ ਰੱਬ ਨੇ ਰਿਜਕ ਵੀ ਦਿੱਤਾ ਪਰ ਰਿਜਕ ਨੂੰ ਹੰਡਾਉਣ ਲਈ ਔਲਾਦ ਨਹੀਂ ਦਿੱਤੀ ਇੰਨਾ ਕਹਿ ਕੇ ਬਾਬਾ ਚੁੱਪ ਕਰ ਗਿਆ ਰਿਜਕ ਦਾ ਕੀ ਹੈ ਬਾਬਾ ਅਸੀਂ ਆਪਣੀ ਉਮਰ ਵਿੱਚ ਹੀ ਹੰਡਾ ਛੱਡਾਂਗੇ ਐਨੀ ਗੱਲ ਪਿੱਛੇ ਔਲਾਦ ਦਾ ਕੀ ਅਫਸੋਸ ਲਾਉਣਾ ਹੋਇਆ ਤੂੰ ਚਿੰਤਾ ਨਾ ਕਰਿਆ ਕਰ ਸਤਵੰਤ ਨੇ ਬਾਬੇ ਨੂੰ ਤਸੱਲੀ ਦੇਣੀ ਚਾਹੀ ਜੇ ਪਹਿਲੀ ਬਹੂ ਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਵਿਆਹ ਹੀ ਹੋਰ ਕਰਾ ਲੈ ਰਿਜਕ ਵਾਲੇ ਤਾਂ ਕਈ ਕਈ ਵਿਆਹ ਕਰਾ ਲੈਂਦੇ ਆ ਸੰਤਾ ਸਿਓ ਦੇ ਕਾਲਜੇ ਠੰਡ ਪੈ ਜਾਓ ਬਾਬੇ ਨੇ ਦਲੀਲ ਦਿੱਤੀ ਪਰ ਸਤਵੰਤ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ ਰਿਜਕ ਤਾਂ ਕਿਸੇ ਦੇ ਵੀ ਕੰਮ ਆ ਸਕਦਾ ਸੀ ਔਲਾਦ ਦਾ ਭਾਰਤ ਵਿੱਚ ਉਂਝ ਹੀ ਘਾਟਾ ਨਹੀਂ ਸੀ ਇਹ ਮੁਲਾਕਾਤ ਵੀ ਬੇਸਵਾਦੀ ਹੀ ਰਹੀ ਬਾਬੇ ਨੂੰ ਇਸ ਗੱਲ ਦਾ ਅਹਿਸਾਸ ਸੀ ਕਿ ਸਤਵੰਤ ਨੇ ਉਸ ਦੀ ਸਲਾਹ ਨਹੀਂ ਸੀ ਮੰਨੀ ਤਾਂ ਉਸ ਵਿੱਚ ਕੋਈ ਨਾ ਕੋਈ ਘਾਟ لازਮੀ ਸੀ ਸਤਵੰਤ ਨੂੰ ਇਸ ਗੱਲ ਦਾ ਅਫਸੋਸ ਸੀ ਕਿ ਬਾਬੇ ਨੇ ਆ ਸੰਭਵ ਜਹੀ ਸਲਾਹ ਦੇ ਕੇ ਆਪਣਾ ਵੀ ਚਿੱਤ ਬੁਰਾ ਕੀਤਾ ਸੀ ਤੇ ਸਤਵੰਤ ਦਾ ਵੀ ਵਿਛੜਨ ਲੱਗਿਆ ਉਹਨਾਂ ਇੱਕ ਦੂਜੇ ਨੂੰ ਸਤਿਸ਼੍ਰੀ ਅਕਾਲ ਬੁਲਾਈ ਪਰ 부ਝੀ 부ਝੀ ਉੱਥੇ ਜਾ ਕੇ ਉਸਨੇ ਬੱਚਾ ਗੋਦ ਲੈਣ ਦੂਜਾ ਵਿਆਹ ਕਰਾਉਣ ਯਤੀਮਖਾਨੇ ਦੇ ਕਿਸੇ ਬੱਚੇ ਨੂੰ ਅਪਣਾਉਣ ਆਦ ਲਈ ਮਿਲੇ ਸਭ ਸੁਝਾ ਆਪਣੀ ਵਹਟੀ ਨੂੰ ਸੁਣਾਏ ਵੀ ਇਹ ਔਲਾਦ ਜੋੜੇ ਲਈ ਇਹ ਸੁਝਾਅ ਨਵੇਂ ਨਹੀਂ ਸਨ ਪਰ ਰੈੱਡ ਕਰਾਸ ਵਿੱਚ ਸਮਾਜ ਸੁਧਾਰ ਦਾ ਕੰਮ ਕਰਨ ਵਾਲੀ ਉਸ ਦੀ ਮੇਮ ਆਪਣੇ ਕੰਮ ਵਿੱਚ ਇੰਨੀ ਮਗਨ ਰਹਿੰਦੀ ਸੀ ਕਿ ਉਸ ਨੂੰ ਬੱਚੇ ਦੀ ਘਾਟ ਐਨੀ అనుਭਵ ਨਹੀਂ ਸੀ ਹੁੰਦੀ ਕੁਝ ਐਸੇ ਤਰ੍ਹਾਂ ਦੀ ਅਵਸਥਾ ਸਤਵੰਤ ਦੀ ਸੀ ਜਿਹੜਾ ਆਪਣੇ ਸਮੇਂ ਦਾ ਬਧੇਰੇ ਹਿੱਸਾ ਵਿਸ਼ਵ ਵਿਦਿਆਲੇ ਵਿੱਚ ਬਿਤਾਉਂਦਾ ਸੀ ਤੇ ਰਹਿੰਦਾ ਸਮਾਂ ਇੰਗਲੈਂਡ ਵਿੱਚ ਵਸਦੇ ਪੰਜਾਬੀਆਂ ਤੋਂ ਜਸ ਖੱਟਦੇ ਆ ਜਿੰਨੀ ਸੋਚ ਤੇ ਸਮਾਂ ਲਾ ਕੇ ਉਹਨਾਂ ਨੇ ਬੱਚਾ ਅਪਣਾਉਣ ਜਾਂ ਗੋਦ ਲੈਣ ਦਾ ਖਿਆਲ ਛੱਡਿਆ ਸੀ ਇੰਨਾ ਸਮਾਂ ਹਰ ਸ਼ੁਭਚਿੰਤਕ ਨੂੰ ਸਮਝਾਉਣ ਲਈ ਲੱਗਦਾ ਸੀ ਦੋ ਪੀੜੀਆਂ ਪਹਿਲਾਂ ਦੇ ਬਾਬੇ ਨੂੰ ਅਜੇ ਹੀ ਗੱਲ ਸਮਝਾਉਣੀ ਆ ਸੰਭਵ ਨਹੀਂ ਤਾਂ ਕਠਨ ਜ਼ਰੂਰ ਸੀ ਬਾਬੇ ਦੀ ਗੱਲ ਦਾ ਉਸ ਨੂੰ ਦੁੱਖ ਇਸ ਲਈ ਵੀ ਸੀ ਕਿ ਬਾਬਾ ਸੱਚੇ ਦਿਲੋਂ ਸਤਵੰਤ ਦਾ ਸ਼ੁਭਚਿੰਤਕ ਰਿਹਾ ਸੀ ਅਗਲੀ ਵਾਰ ਉਹ ਬਾਬੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰੇਗਾ ਉਸਨੇ ਸੋਚਿਆ ਉਧਰ ਬਾਬੇ ਦੀ ਹਾਲਤ ਦਿਨੋ ਦਿਨ ਖਰਾਬ ਹੁੰਦੀ ਜਾ ਰਹੀ ਸੀ ਇਕਲਤਾ ਵਿੱਚ ਉਸ ਨੂੰ ਜਿਹੜੀਆਂ ਗੱਲਾਂ ਚੇਤੇ ਆਉਂਦੀਆਂ ਉਹਨਾਂ ਵਿੱਚੋਂ ਇੱਕ ਸਤਵੰਤ ਦਾ ਉਸ ਨੂੰ ਚਾਹ ਨਾਲ ਮਿਲਣਾ ਤੇ ਚੂਲਾ ਹਿੱਲਣ ਦਾ ਪਤਾ ਲੱਗਣ ਤੇ ਗਰਮ ਪਾਣੀ ਦੀ ਬੋਤਲ ਤੇ ਮਲਮ ਪਿਝਵਾਉਣਾ ਵੀ ਸੀ ਇਸ ਬੋਤਲ ਵਿੱਚ ਗਰਮ ਪਾਣੀ ਭਰ ਕੇ ਉਹ ਹਾਲੀ ਵੀ ਸਿਆਲ ਦੀ ਠੰਡ ਦੇ ਦਿਨਾਂ ਵਿੱਚ ਆਪਣੇ ਚੂਲੇ ਨੂੰ ਸੇਕ ਦੇ ਕੇ ਦੋ ਘੜੀ ਅੱਖ ਖਲਾ ਲੈਂਦਾ ਸੀ ਫਿਰ ਵੀ ਜਦੋਂ ਉਸ ਦੀ ਅੱਖ ਖੁੱਲਦੀ ਸੀ ਉਸ ਨੂੰ ਸਤਵੰਤ ਨਾਲ ਹੋਈ ਆਪਣੀ ਮੁਲਾਕਾਤ ਦਾ ਅਫਸੋਸ ਹੋਣ ਲੱਗਦਾ ਇਹਨਾਂ ਦਿਨਾਂ ਵਿੱਚ ਹੀ ਬਾਬੇ ਨੇ ਸੁਣਿਆ ਕਿ ਇੱਕ ਦਿਨ ਰੇਡੀਓ 'ਤੇ ਸਤਵੰਤ ਇੰਗਲੈਂਡ ਵਿੱਚ ਰਹਿੰਦੇ ਪੰਜਾਬੀਆਂ ਬਾਰੇ ਬੋਲ ਰਿਹਾ ਸੀ ਜਿਸ ਵਿੱਚ ਮੋਰਾਵਾਲੀ ਦਾ ਬਾਰ-ਬਾਰ ਜ਼ਿਕਰ ਸੀ ਉਸ ਨੂੰ ਪਿਛਲੀ ਮੁਲਾਕਾਤ ਦਾ ਹੋਰ ਵੀ ਅਫਸੋਸ ਹੋਇਆ ਕਿ ਇੰਨੇ ਸਿਆਣੇ ਮੁੰਡੇ ਨੂੰ ਕਿਸੇ ਬਾਬੇ ਵਰਗੇ ਦੀ ਮੱਤ ਦੀ ਕੀ ਲੋੜ ਸੀ ਅਗਲੀ ਵਾਰ ਸਤਵੰਤ ਦੇ ਆਉਣ ਤੱਕ ਬਾਬੇ ਦੀ ਜ਼ਿੰਦਗੀ ਰਹੀ ਤਾਂ ਉਹ ਐਦਾਂ ਦੀ ਗੱਲ ਨਹੀਂ ਕਰੇਗਾ ਉਸਨੇ ਸੋਚਿਆ ਸਤਵੰਤ ਇਸ ਵਾਰ ਆਪਣੀ ਮੇਮ ਨੂੰ ਨਾਲ ਲੈ ਕੇ ਭਾਰਤ ਆਇਆ ਉਹ ਭਾਰਤੀ রেড ਕ੍ਰੋਸ ਦਾ ਅਧਿਐਨ ਕਰਨਾ ਚਾਹੁੰਦੀ ਸੀ ਇਸ ਲਈ ਵੀ ਕਿ ਜੇ ਸਤਵੰਤ ਨੇ ਕੁੰਮਕੁਮਾ ਕੇ ਆਪਣੇ ਦੇਸ਼ ਹੀ ਆ ਕੇ ਟਿਕਣਾ ਸੀ ਤਾਂ ਇੱਥੇ ਉਸ ਦੀ ਮੇਮ ਲਈ ਵੀ ਕੋਈ ਨਾ ਕੋਈ ਰੁਝੇਵਾਂ ਲਾਜ਼ਮੀ ਸੀ ਧੰਨ ਭਾਗ ਸਤਵੰਤ ਸਿਉਂ ਦੇ ਦਰਸ਼ਨ ਹੋ ਗਏ ਕੀ ਪਤਾ ਕਿੰਨੇ ਕੁ ਦਿਨਾਂ ਦੇ ਮਹਿਮਾਨ ਹਾਂ ਬਾਬਾ ਪਹਿਲੀਆਂ ਮੁਲਾਕਾਤਾਂ ਵਾਲੇ ਨਿਗ ਤੇ ਆਪਣਤ ਨਾਲ ਮਿਲਿਆ ਬਾਬਾ ਐਦਾਂ ਨਹੀਂ ਸੋਚੀਦਾ ਬਜ਼ੁਰਗਾਂ ਤਾਂ ਤਾਂ ਬੈਠਿਆਂ ਦਾ ਹੀ ਸਹਾਰਾ ਮਾਣਨੀ ਸਤਵੰਤ ਨੇ ਉਨੇ ਹੀ ਨਿਗ ਨਾਲ ਉੱਤਰ ਦਿੱਤਾ ਹੋਰ ਦੱਸ ਬਹੂ ਦਾ ਕੀ ਹਾਲ ਐ ਸੁਣਿਆ ਨਾਲ ਹੀ ਆਈ ਐ ਤੇਰੇ ਬਾਬੇ ਨੇ ਪੁੱਛਿਆ ਹਾਂ ਮੈਂ ਕਿਹਾ ਸਹਰਿਆਂ ਦੇ ਪਿੰਡ ਨੂੰ ਭੁੱਲ ਹੀ ਨਾ ਜਾਵੇ ਸਤਵੰਤ ਨੇ ਹੱਸ ਕੇ ਉੱਤਰ ਦਿੱਤਾ ਤੇ ਬਾਬੇ ਦੀ ਹਰ ਵਾਰੀ ਦੀ ਅਪੀਲ ਲਈ ਤਿਆਰ ਹੋ ਗਿਆ ਇੱਕ ਤੋਂ ਗੱਲਾਂ ਹੋਰ ਤੇ ਫਿਰ ਕੋਈ ਗੱਲ ਹੀ ਨਾ ਰਹੀ ਕਰਨ ਵਾਲੀ ਦੋਵੇਂ ਚੁੱਪ ਕਰ ਗਏ ਪਰ ਉਹ ਇੰਨੀ ਛੋਟੀ ਮੁਲਾਕਾਤ ਲਈ ਤਿਆਰ ਨਹੀਂ ਸਨ ਉਹ ਇੱਕ ਦੂਜੇ ਦੇ ਦਿਲ ਦੀ ਬੁੱਝਣਾ ਚਾਹੁੰਦੇ ਸਨ ਤੇ ਇੱਕ ਦੂਜੇ ਨੂੰ ਭਰਪੂਰ ਕਰਨਾ ਚਾਹੁੰਦੇ ਸਨ ਇੱਕ ਗੱਲ ਬੜੇ ਚਿਰਾਂ ਦੀ ਮੇਰੇ ਦਿਲ ਵਿੱਚ ਹੈ ਜੇ ਵਕਤ ਹੈ ਤਾਂ ਮੈਂ ਕਰਾਂ ਬਾਬੇ ਨੇ ਗੱਲ ਅੱਗੇ ਤੋਰਨ ਲਈ ਆਗਿਆ ਮੰਗੀ ਵਕਤ ਹੀ ਵਕਤ ਹੈ ਬਾਬਾ ਜਿੰਨੀਆਂ ਮਰਜ਼ੀ ਗੱਲਾਂ ਕਰ ਸਤਵੰਤ ਨੇ ਆਗਿਆ ਦਿੱਤੀ ਤੇਰੇ ਕੋਲ ਪੈਸੇ ਤਾਂ ਤਾਂ ਕੋਈ ਘਾਟਾ ਨਹੀਂ ਬਾਬਾ ਬੋਲਿਆ ਹਾਂ ਦੱਸੋ ਸਤਵੰਤ ਨੇ ਬੇਸਵਾਦ ਮਿਲਣ ਲਈ ਤਿਆਰ ਹੁੰਦਿਆਂ ਕਿਹਾ ਮੋਰਾਵਾਲੀ ਦੀ ਗੱਲ ਤੂੰ ਹੀ ਉਹ ਰੇਡੀਓ ਉੱਤੇ ਸੁਣਾਈ ਸੀ ਬਾਬੇ ਨੇ ਮੰਜੀ ਉੱਤੇ ਉੱਠ ਕੇ ਬੈਠਦਿਆਂ ਕਿਹਾ ਤੂੰ ਸੁਣੀ ਸੀ ਬਾਬਾ ਉਹ ਗੱਲ ਬਾਬੇ ਕੋਲੋਂ ਰੇਡੀਓ ਦੀ ਗੱਲ ਸੁਣ ਕੇ ਸਤਵੰਤ ਬੜਾ ਖੁਸ਼ ਸੀ ਸੁਣਿਆ ਤਵਾ ਭਰਿਆ ਹੋਇਆ ਜਦੋਂ ਮਰਜ਼ੀ ਚਲਾ ਸਕਦੇ ਹਨ ਰੇਡੀਓ ਵਾਲੇ ਬਾਬੇ ਨੇ ਸਤਵੰਤ ਦਾ ਉੱਤਰ ਦਿੱਤੇ ਬਿਨਾਂ ਹੀ ਚਾਹ ਨਾਲ ਕਿਹਾ ਹਾਂ ਬਾਬਾ ਤਵੇ ਉੱਤੇ ਨਹੀਂ ਉਹ ਫੀਤੇ ਉੱਤੇ ਬੋਲ ਭਰ ਲੈਂਦੇ ਹਨ ਤੇ ਫਿਰ ਜਦੋਂ ਵੀ ਆਵੇ ਸੁਣਾ ਸਕਦੇ ਹਨ ਮੇਰੀ ਗੱਲ ਵਿੱਚ ਇੰਗਲੈਂਡ ਵਿੱਚ ਵਸਦੇ ਪਾਕਿਸਤਾਨੀ ਪੰਜਾਬੀ ਰੇਡੀਓ ਵਾਲੇ ਬਾਰ-ਬਾਰ ਸੁਣਾ ਦਿੰਦੇ ਹਨ ਪਾਕਿਸਤਾਨ ਨਾਲ ਸਾਂਝ ਪਾਉਣ ਲਈ ਸਤਵੰਤ ਨੇ ਸਮਝਾਇਆ ਪਰ ਕਾਕਾ ਇਹ ਤਵਾ ਤਾਂ ਉਹਨਾਂ ਦਾ ਹੋਇਆ ਥੋੜੇ ਪੈਸੇ ਲਾ ਕੇ 8-10 ਤਵੇ ਪਰਵਾ ਦੇ ਆਪਣੇ ਪਿੰਡ ਬਾਰੇ ਜਿਹੜੇ ਧੁਰਵਲੈਤ ਵਿੱਚ ਸਦੀਆਂ ਤੱਕ ਚੱਲਦੇ ਰਹਿਣ ਤੇਰਾ ਨਾਂ ਚੱਲਦਾ ਰਹੋ ਪੁਸ਼ਤੋਂ ਪੁਸ਼ਤ ਬੰਦੇ ਨੇ ਲੈਣਾ ਕੀ ਹੁੰਦਾ ਹੈ ਬਾਬਾ ਆਪਣੇ ਫੁਰਨੇ ਤੇ ਆਪਣੇ ਸੁਝਾਅ ਤੇ ਬੜਾ ਖੁਸ਼ ਤੇ ਬੜਾ ਸੰਤੁਸ਼ਟ ਸੀ ਕਰਾਂਗਾ ਬਾਬਾ ਕੁਝ ਨਾ ਕੁਝ ਤੇਰਾ ਕਿਹਾ ਨਹੀਂ ਮੋੜਦਾ ਇੰਨਾ ਕਹਿ ਕੇ ਸਤਵੰਤ ਕਿੰਨਾ ਹੀ ਚਿਰ ਬਾਬੇ ਕੋਲ ਬੈਠਾ ਰਿਹਾ ਇਸ ਲਈ ਨਹੀਂ ਕਿ ਬਾਬੇ ਦਾ ਇਹ ਸੁਝਾ ਉਸ ਲਈ ਨਵਾਂ ਸੀ ਸਗੋਂ ਇਸ ਲਈ ਕਿ ਬਾਬੇ ਨੂੰ ਉਸ ਦਾ ਨਾਂ ਰੌਸ਼ਨ ਕਰਨ ਵਿੱਚ ਦਿਲਚਸਪੀ ਸੀ ਜਿਸ ਦਾ ਸਬੂਤ ਉਸ ਦੇ ਉਨ੍ਹਾਂ ਸੁਝਾਵਾਂ ਵਿੱਚੋਂ ਵੀ ਪ੍ਰਤੱਖ ਸੀ ਜਿਹੜੇ ਬੇਸਵਾਦ ਸਨ ਬਾਬਾ ਚੁੱਪ ਹੋ ਗਿਆ ਹੋਰ ਕੋਈ ਗੱਲ ਹੀ ਨਹੀਂ ਸੀ ਰਹੀ ਕਰਨ ਲਈ ਜਦੋਂ ਬਾਬਾ ਤੇ ਸਤਵੰਤ ਬਿਸ਼ਰਨ ਸਮੇਂ ਇੱਕ ਦੂਜੇ ਦੀ ਛਾਤੀ ਨਾਲ ਲੱਗ ਕੇ ਮਿਲੇ ਤਾਂ ਉਹਨਾਂ ਦੀ ਮਿਲਣੀ ਵਿੱਚ ਪਹਿਲੀਆਂ ਮੁਲਾਕਾਤਾਂ ਵਾਲਾ ਨਿਗ ਸੀ ਦੋਵੇਂ ਖੁਸ਼ ਸਨ ਹੁਣ ਉਹਨਾਂ ਨੂੰ ਕੋਈ ਚਿੰਤਾ ਨਹੀਂ ਸੀ ਕਿ ਉਹਨਾਂ ਨੂੰ ਮੁੜ ਮਿਲਣ ਦਾ ਮੌਕਾ ਵੀ ਮਿਲਣਾ ਸੀ ਜਾਂ ਨਹੀਂ ਉਹ ਆਪਣੇ ਆਪ ਨੂੰ ਰੱਜੇ ਹੋਏ ਅਨੁਭਵ ਕਰ ਰਹੇ ਸਨ ਇੱਕ ਦੂਜੇ ਦੇ ਨਿਗ ਨਾਲ ਭਰਪੂਰ